ਨਵ ਨਿਰਮਾਣ ਬਲੱਡ ਡੋਨੇਟ ਸੋਸਾਇਟੀ ਵੱਲੋਂ ਹਰੀ ਮੰਦਿਰ ਨੇੜੇ ਖੂਨਦਾਨ ਕੈਂਪ ਅਤੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਖ-ਵੱਖ ਬਿਮਾਰੀਆਂ ਦਾ ਮਾਹਿਰ ਡਾਕਟਰਾਂ ਵੱਲੋਂ ਚੈੱਕਅਪ ਕੀਤਾ ਗਿਆ। ਇਸ ਮੌਕੇ 50 ਤੋਂ ਵੱਧ ਨੌਜਵਾਨਾਂ ਨੇ ਖੂਨਦਾਨ ਕੀਤਾ। ਕੈਂਪ ਦਾ ਉਦਘਾਟਨ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਕੀਤਾ। ਉਹਨਾਂ ਨੇ ਆਖਿਆ ਕਿ ਸੁਸਾਇਟੀ ਵੱਲੋਂ ਜੋ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਉਹ ਸ਼ਲਾਘਾਯੋਗ ਹੈ। ਸਾਬਕਾ ਚੇਅਰਮੈਨ ਦਿਨੇਸ਼ ਬੱਸੀ, ਅਰੁਣ ਮਹਾਜਨ, ਕੇਸ਼ਵ ਮਹਾਜਨ, ਹੀਰਾ ਸੰਧੂ, ਪ੍ਰਵੀਨ ਕੁਮਾਰ ਸ਼ੇਰਗਿੱਲ ਸਮੇਤ ਲੋਕ ਮੌਜੂਦ ਸਨ।
ਅੱਜ ਨਵ ਨਿਰਮਾਣ ਸੁਸਾਇਟੀ ਵੱਲੋਂ ਹਰ 6 ਮਹੀਨਿਆਂ ਜੀ ਇੱਕ ਕੈਂਪ ਲਾਉਂਦੇ ਨੇ। ਅੱਜ ਬਲੱਡ ਡੋਨੇਸ਼ਨ ਕੈਂਪ, ਉਹਦੇ ਨਾਲ ਸਾਰਿਆਂ ਦੀਆਂ ਅੱਖਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਪੇਸ਼ੈਂਟ ਦੀਆਂ, ਔਰ ਜਿਨ੍ਹਾਂ ਨੂੰ ਕੋਈ ਮੁਸ਼ਕਲ ਆ ਉਹਨਾਂ ਨੂੰ ਐਨਕਾਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਮੈਡੀਸਨ ਵੀ ਫ੍ਰੀ ਦਿੱਤੀ ਜਾ ਰਹੀ ਹੈ। ਸੋ ਮੈਂ ਮਹਾਜਨ ਸਾਹਿਬ, ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਵੀ ਕਰਨਾ, ਤੁਹਾਨੂੰ ਮੁਬਾਰਕਬਾਦ ਵੀ ਦਿੰਦਾ ਕਿ ਤੁਸੀਂ ਸਮਾਜ ਦੀ ਇੰਨੀ ਸੇਵਾ ਕਰ ਰਹੇ ਹੋ। ਸੋ ਗਰੀਬ ਲੋਕਾਂ ਦੀ ਸੇਵਾ ਜਿਹੜੀ ਆ ਉਹ ਹੀ ਨਾਲ ਜਾਣੀ ਆ ਇਨਸਾਨ ਦੇ। ਸੋ ਤੁਸੀਂ ਉਹਨਾਂ ਗਰੀਬ ਲੋਕਾਂ ਦੀ ਜਿਹੜੇ ਸਲੱਮ ਬਸਤੀਆਂ 'ਚ ਵੀ ਰਹਿੰਦੇ ਨੇ, ਜਿਹੜੇ ਹਸਪਤਾਲਾਂ 'ਚ ਜਾ ਕੇ ਆਪਣਾ ਇਲਾਜ ਨਹੀਂ ਕਰਾ ਸਕਦੇ, ਸੋ ਉਹਨਾਂ ਦਾ ਇਲਾਜ ਫ੍ਰੀ ਤੁਸੀਂ ਕਰਾਉਂਦੇ ਹੋ। ਸੋ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਨੂੰ 3 ਮਹੀਨੇ ਬਾਅਦ ਅਸੀਂ ਕੈਂਪ ਲਾਉਂਦੇ ਹਾਂ। ਮੈਡੀਕਲ ਕੈਂਪ ਅਸੀਂ ਹਰ ਮਹੀਨੇ ਲਾਉਂਦੇ ਹਾਂ, ਅੱਖਾਂ ਦਾ ਹਰ ਮਹੀਨੇ ਕੈਂਪ ਲਾਉਂਦੇ ਹਾਂ। ਅੱਜ ਵੀ ਅਸੀਂ ਜਿੱਥੇ ਬਲੱਡ ਕੈਂਪ ਲਾਇਆ ਵਾ, ਉੱਥੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲੱਗਿਆ ਵਾ, ਦੰਦਾਂ ਦਾ ਕੈਂਪ ਲੱਗਿਆ ਵਾ, ਹਰ ਮਰੀਜ਼ ਨੂੰ ਬਰੱਸ਼ ਦਿੱਤੇ ਜਾ ਰਹੇ ਨੇ। ਅੰਦਰ ਅੱਖਾਂ ਦਾ ਕੈਂਪ ਲੱਗਿਆ ਵਾ, ਹਰ ਮਰੀਜ਼ ਨੂੰ ਮੌਕੇ 'ਤੇ ਹੀ ਉਹਦੀ ਕੰਪਿਊਟਰਾਈਜ਼ ਮਸ਼ੀਨਾਂ ਨਾਲ ਚੈੱਕ ਕਰਕੇ ਮੌਕੇ 'ਤੇ ਹੀ ਉਹਨਾਂ ਨੂੰ ਐਨਕ ਦਿੱਤੀ ਜਾ ਰਹੀ।